ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਇੱਕ ਅਜਿਹੀ ਚੀਜ਼ ਲੈ ਕੇ ਆਏ ਹਾਂ, ਜੇਕਰ ਅਸੀਂ ਇਸ ਚੀਜ਼ ਨੂੰ ਆਪਣੇ ਕੋਲ ਰੱਖਦੇ ਹਾਂ ਤੇ ਸਾਰੀ ਦੁਨੀਆ ਸਾਡੀ ਗੁਲਾਮ ਹੋ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ ਰਿਹਾ ਤੇ ਇਹ ਇੱਕ ਚੀਜ਼ ਨੂੰ ਹਮੇਸ਼ਾ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿਓ, ਤੁਸੀਂ ਸੋਚੋਗੇ ਕਿ ਇਹ ਕੀ ਹੋ ਰਿਹਾ ਹੈ। ਸੋ ਇਸੇ ਤਰੀਕੇ ਦੇ ਨਾਲ ਅਸੀਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਜਿੱਥੇ ਜਾਈਏ ਅਸੀਂ ਉੱਥੇ ਸਾਡੀ ਹੀ ਵਾਹ ਵਾਹ ਹੋਵੇ ਤੇ ਦੁਨੀਆ ਸਾਨੂੰ ਸਲਾਮ ਕਰੇ। ਤੇ ਇਸੇ ਤਰੀਕੇ ਦੇ ਨਾਲ ਹੁਣ ਤੁਸੀਂ ਇਹ ਸੋਚੋਗੇ ਕਿ ਐਸੀ ਕੋਈ ਜਾਦੂਈ ਚੀਜ਼ ਹੈਗੀ ਏ, ਤੇ ਜੇਕਰ ਹੈਗੀ ਏ ਤੇ ਉਹ ਸਾਨੂੰ ਕਿਵੇਂ, ਕਦੋਂ ਤੱਕ, ਕਿੱਥੇ ਮਿਲੇਗੀ। ਤੇ ਇਸ ਦੇ ਨਾਲ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਤੁਹਾਡੇ ਇਹ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ ਤੇ ਨਾਲ ਤੁਹਾਡੇ ਇੱਕ ਛੋਟਾ ਜਿਹਾ ਉਪਾਅ ਵੀ ਸ਼ੇਅਰ ਕਰਾਂਗੇ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਤੁਹਾਡਾ ਜੋ ਵੀ ਕੰਮ ਇਹ ਸਿਰੇ ਨਹੀਂ ਚੜ ਰਿਹਾ, ਉਹ ਤੁਹਾਡਾ ਤੁਰੰਤ ਕੰਮ ਬਣ ਜਾਵੇਗਾ। ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਸੋ ਇਸੇ ਤਰੀਕੇ ਦੇ ਨਾਲ ਕਈ ਇਨਸਾਨ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਦੀ ਪਰਸਨੈਲਿਟੀ, ਰਹਿਣ ਸਹਿਣ ਹੀ ਇਸ ਤਰੀਕੇ ਦਾ ਹੁੰਦਾ ਹੈ ਕਿ ਉਹ ਕਿਤੇ ਵੀ ਜਿੱਧਰ ਵੀ ਜਾਂਦੇ ਆ, ਉਹਨਾਂ ਦੀ ਵਾਹ ਵਾਹ ਹੋਣੀ ਸ਼ੁਰੂ ਹੋ ਜਾਂਦੀ ਹੈ। ਨਾ ਹੀ ਉਸ ਵਿਅਕਤੀ ਦੇ ਕੋਲ ਇੰਨਾ ਜ਼ਿਆਦਾ ਪੈਸਾ ਹੁੰਦਾ ਹੈ ਤੇ ਨਾ ਹੀ ਕੋਈ ਉਸ ਦੀ ਕੱਦ ਕਾਠੀ ਇਸ ਤਰੀਕੇ ਦੀ ਹੁੰਦੀ ਏ। ਕਹਿਣ ਦਾ ਭਾਵ ਕਿ ਕੋਈ ਵੀ ਐਸੀ ਚੀਜ਼ ਨਹੀਂ ਹੁੰਦੀ ਕਿ ਜੋ ਉਸ ਦੇ ਵਿੱਚ, ਕਹਿਣ ਦਾ ਭਾਵ ਕਿ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਏ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਦੇਖਦੇ ਹੋ ਕਿ ਕਿਸੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਕਿਸੇ ਵੀ ਘਰ ਦੇ ਵਿੱਚ ਕੋਈ ਵੀ ਵਿਵਾਦ ਚੱਲ ਰਿਹਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਲੜਾਈ ਝਗੜੇ ਹੋ ਰਹੇ ਨੇ, ਤੇ ਉਹ ਝਗੜੇ ਚੱਲਦੇ ਵਿੱਚ ਚੱਲਦੇ ਸਮੇਂ ਕਈ ਵਾਰ ਇਸ ਤਰੀਕੇ ਬੋਲਿਆ ਜਾਂਦਾ ਹੈ ਕਿ ਉਸ ਵਿਅਕਤੀ ਨੂੰ ਬੁਲਾਓ, ਜੇਕਰ ਉਹ ਵਿਅਕਤੀ ਇਹ ਗੱਲ ਕਹਿ ਦਿੰਦਾ ਏ ਤਾਂ ਮੈਂ ਇਸ ਗੱਲ ਨੂੰ ਮੰਨਾਂਗਾ ਜਾਂ ਫਿਰ ਮੰਨ ਜਾਵਾਂਗਾ ਜਾਂ ਮੰਨ ਜਾਵਾਂਗੀ। ਤੇ ਹੁਣ ਤੁਸੀਂ ਸੋਚੋਗੇ ਕਿ ਨਾ ਹੀ ਤਾਂ ਉਹ ਰੱਬ ਏ, ਪਰਮਾਤਮਾ ਏ, ਨਾ ਹੀ ਉਸਦੇ ਚਾਰ ਹੱਥ ਪੈਰ ਨੇ ਜੋ ਕਿ ਉਸਦੇ ਕਹਿਣ ਦੇ ਨਾਲ ਹਾ ਇਹ ਸਾਡੇ ਘਰ ਦਾ ਝਗੜਾ ਏ ਜਿਹੜਾ ਖਤਮ ਹੋ ਜਾਵੇਗਾ ਤੇ ਹਰ ਇੱਕ ਵਿਅਕਤੀ ਉਸ ਦੀ ਗੱਲ ਨੂੰ ਆਸਾਨੀ ਦੇ ਨਾਲ ਮੰਨ ਜਾਵੇਗਾ। ਤੁਸੀਂ ਇਹ ਗੱਲ ਸਾਰੇ ਹੀ ਸੋਚਦੇ ਹੋਵੋਗੇ, ਪਰ ਇਹ ਹੁੰਦਾ ਆਕਰਸ਼ਿਤ, ਅਟਰੈਕਸ਼ਨ, ਕਿਉਂਕਿ ਇਹ ਹੁੰਦਾ ਇੱਕ ਗੋਡ ਗਿਫਟ, ਪਰਮਾਤਮਾ ਦੇ ਵੱਲੋਂ ਦਿੱਤਾ ਗਿਆ ਇੱਕ ਗਿਫਟ ਹੁੰਦਾ ਹੈ। ਤੇ ਜੇਕਰ ਤੁਹਾਨੂੰ ਇਹ ਗੋਡ ਗਿਫਟ ਹਾਲੇ ਤੱਕ ਨਹੀਂ ਮਿਲਿਆ ਤਾਂ ਕੀ ਤੁਸੀਂ ਸਾਰਾ ਦਿਨ ਹਮੇਸ਼ਾ ਗਧਿਆਂ ਦੀ ਤਰ੍ਹਾਂ ਕੰਮ ਕਰੀ ਜਾਓਗੇ? ਪਰ ਤੁਹਾਡੇ ਇਸ ਤਰੀਕੇ ਕੰਮ ਕਰਨ ਦੇ ਬਾਵਜੂਦ ਵੀ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਸਫਲਤਾ ਨਹੀਂ ਮਿਲੇਗੀ। ਦੁਨੀਆ ਦੇ ਉੱਪਰ ਤੁਹਾਡਾ ਕੁਝ ਵੀ ਨਹੀਂ ਚੱਲੇਗਾ। ਜੇਕਰ ਤੁਸੀਂ ਜੌਬ ਦੇ ਲਈ ਜਾ ਰਹੇ ਹੋ ਤਾਂ ਉਹ ਤੁਹਾਡੀ ਜਿਹੜੀ ਇੰਟਰਵਿਊ ਹੈ ਉਹ ਤੁਸੀਂ ਪਾਸ ਨਹੀਂ ਕਰ ਰਹੇ, ਇੰਟਰਵਿਊ ਤੁਹਾਡੀ ਕਲੀਅਰ ਨਹੀਂ ਹੋ ਰਹੀ, ਜੌਬ ਦੇ ਲਈ ਤੁਹਾਡੀ ਸਿਲੈਕਸ਼ਨ ਨਹੀਂ ਹੋ ਰਹੀ। ਤੇ ਇਸ ਦੇ ਨਾਲ ਨਾਲ ਬਹੁਤ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਅਸੀਂ ਪੜ੍ਹਾਈ ਖੁਦ ਜ਼ਿਆਦਾ ਕਰਦੇ ਹਾਂ, ਸਟੱਡੀ ਬਹੁਤ ਵਧੀਆ ਕਰਦੇ ਹਾਂ, ਪਰ ਜੋ ਦੂਸਰਾ ਪਰਸਨ ਹੁੰਦਾ ਨੰਬਰ ਉਸ ਦੇ ਜ਼ਿਆਦਾ ਆਉਂਦੇ ਆ, ਜੌਬ ਦੇ ਵਿੱਚ ਸਿਲੈਕਸ਼ਨ ਉਸ ਦੀ ਜ਼ਿਆਦਾ ਹੁੰਦੀ ਏ। ਤੇ ਇਸ ਤਰੀਕੇ ਦੇ ਨਾਲ ਕਿਉਂ ਹੁੰਦਾ ਹੈ? ਉਹ ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਉਸ ਇਹ ਵਿਅਕਤੀ ਦੇ ਵਿੱਚ ਜਿਹੜੀ ਅਟਰੈਕਸ਼ਨ ਪਾਵਰ ਏ ਉਹ ਜ਼ਿਆਦਾ ਹੁੰਦੀ ਏ। ਸੋ ਇਸੇ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਪਾਉਣ ਦੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਚੀਜ਼ ਤੇ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਹੇ ਹਾਂ, ਜਿਸ ਚੀਜ਼ ਨੂੰ ਆਪਣੇ ਕੋਲ ਰੱਖਣ ਤੇ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ, ਤੁਹਾਡੇ ਘਰ ਦੇ ਸਾਰੇ ਹੀ ਦੁੱਖ ਤਕਲੀਫ ਦੂਰ ਹੋਣਗੇ, ਤੁਹਾਡੀਆਂ ਸਾਰੀਆਂ ਇੱਛਾਵਾਂ ਤੇ ਮਨੋਕਾਮਨਾ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਣਗੀਆਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੂੰ ਇਹ ਅਫਸੋਸ ਰਹਿੰਦਾ ਆਪਣੇ ਮਨ ਦੇ ਵਿੱਚ ਕਿ ਸਾਨੂੰ ਤਾਂ ਇਹ ਗੋਡ ਗਿਫਟ ਨਹੀਂ ਮਿਲਿਆ, ਪਰਮਾਤਮਾ ਦੇ ਵੱਲੋਂ ਸਾਨੂੰ ਇਹ ਗਿਫਟ ਨਹੀਂ ਮਿਲਿਆ, ਤੇ ਕੀ ਅਸੀਂ ਸਾਰੀ ਜ਼ਿੰਦਗੀ ਇਸੇ ਤਰੀਕੇ ਦੇ ਨਾਲ ਹੀ ਰੋਂਦੇ ਰਹਾਂਗੇ? ਪਰ ਬਿਲਕੁਲ ਵੀ ਨਹੀਂ। ਅਸੀਂ ਕਰਾਂਗੇ ਇਹ ਜਿਹੜਾ ਉਪਾਅ ਜੋ ਅਸੀਂ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤੇ ਇਸੇ ਤਰੀਕੇ ਦੇ ਨਾਲ ਇਹ ਉਪਾਅ ਨੂੰ ਕਰਨ ਤੋਂ ਬਾਅਦ ਵਿੱਚ ਜੇਕਰ ਅਸੀਂ ਆਪਣੇ ਆਫਿਸ ਦੇ ਵਿੱਚ ਕੰਮ ਥੋੜ੍ਹਾ ਵੀ ਕਰਾਂਗੇ ਪਰ ਵਾਹ ਵਾਹ ਸਾਡੀ ਹੀ ਹੋਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਡੀ ਪ੍ਰਮੋਸ਼ਨ ਹੁੰਦੀ ਹੈ ਤੇ ਪ੍ਰਮੋਸ਼ਨ ਹੋਣ ਦੇ ਸਮੇਂ ਵੀ ਸਭ ਤੋਂ ਪਹਿਲਾ ਨਾਮ ਹੈ ਜਿਹੜਾ ਉੱਪਰ ਵੱਡਾ ਉਹ ਤੁਹਾਡਾ ਹੋਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੇਣ ਜਾ ਰਹੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਕਹਿਣ ਦਾ ਭਾਵ ਕਿ ਤੁਹਾਡੀ ਫੀਲਡ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਸੀਂ ਕੋਈ ਵੀ ਇਸ ਤਰੀਕੇ ਦਾ ਕੰਮ ਕਰਨ ਜਾ ਰਹੇ ਹੋ ਜਿਸ ਦੇ ਵਿੱਚ ਤੁਹਾਡੀ ਵਾਰ-ਵਾਰ ਰਿਜੈਕਸ਼ਨ ਹੋ ਰਹੀ ਏ, ਉਹ ਰਿਜੈਕਸ਼ਨ ਤੁਹਾਡੀ ਸਿਲੈਕਸ਼ਨ ਦੇ ਵਿੱਚ ਬਦਲ ਜਾਵੇਗੀ। ਕਹਿਣ ਦਾ ਭਾਵ ਕਿ ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਹਮੇਸ਼ਾ ਸਫਲਤਾ ਹੀ ਮਿਲੇਗੀ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਹ ਕਿਹੜੀ ਚੀਜ਼ ਹੈ ਜਿਸ ਨੂੰ ਕਰਨ ਦੇ ਨਾਲ ਸਾਡਾ ਵੀ ਅਟਰੈਕਸ਼ਨ ਵਧੇਗਾ ਤੇ ਹਰ ਇੱਕ ਫੀਲਡ ਦੇ ਵਿੱਚ ਅਸੀਂ ਸਫਲਤਾ ਪਾਵਾਂਗੇ। ਇਹ ਜੋ ਚੀਜ਼ ਹੈ, ਇਹ ਸਾਡੀ ਰਸੋਈ ਦੇ ਵਿੱਚ ਹੀ ਸਾਨੂੰ ਆਸਾਨੀ ਦੇ ਨਾਲ ਮਿਲ ਜਾਵੇਗੀ, ਜਿਸ ਦੇ ਨਾਲ ਤੁਸੀਂ ਆਪਣੇ ਅੰਦਰ ਅਟਰੈਕਸ਼ਨ ਪੈਦਾ ਕਰ ਸਕਦੇ ਹੋ ਤੇ ਹਰ ਇੱਕ ਕੰਮ ਦੇ ਵਿੱਚ ਤੁਸੀਂ ਸਫਲਤਾ ਪਾ ਸਕਦੇ ਹੋ। ਉਹ ਇਹ ਸੌਂਫ ਤੇ ਸੌਂਫ ਨੇ ਜਿਹੜੇ ਇਸ ਤਰ੍ਹਾਂ ਅਸੀਂ ਨਹੀਂ ਕਰਨਾ ਕਿ ਆਪਣੇ ਘਰ ਦੀ ਰਸੋਈ ਦੇ ਵਿੱਚੋਂ ਅਸੀਂ ਸੌਂਫ ਚੁੱਕੇ ਤੇ ਆਪਣੀ ਜੇਬ ਦੇ ਵਿੱਚ ਪਾ ਲਈ। ਇਸ ਤਰੀਕੇ ਦੇ ਨਾਲ ਤੁਸੀਂ ਗਲਤੀ ਨਹੀਂ ਕਰਨੀ। ਇਸ ਨੂੰ ਵੀ ਕਰਨ ਦਾ ਇੱਕ ਛੋਟਾ ਜਿਹਾ ਉਪਾਅ ਤੇ ਪ੍ਰੋਸੈਸ ਹੈ। ਤੁਸੀਂ ਸੌਂਫ ਇੱਕ ਚਮਚ ਲੈ ਲੈ ਲੈਣਾ ਹੈ ਤੇ ਇੱਕ ਚਮਚ ਸੌਂਫ ਲੈਣ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਕੱਚ ਦਾ ਗਲਾਸ ਲੈਣਾ ਤੇ ਉਸ ਦੇ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਪਾ ਲੈਣਾ ਹੈ ਤੇ ਇਸ ਦੇ ਨਾਲ ਨਾਲ ਤੁਸੀਂ ਲੈਣਾ ਗੰਗਾ ਜਲ। ਜੇਕਰ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਨਹੀਂ ਹੈਗਾ ਤੇ ਕਿਸੇ ਵੀ ਧਾਰਮਿਕ ਸਥਾਨ ਦਾ ਜੇਕਰ ਤੁਹਾਡੇ ਘਰ ਦੇ ਵਿੱਚ ਜਲ ਪਿਆ ਹੋਇਆ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸੁੱਚਾ ਹੁੰਦਾ ਹੈ, ਤੇ ਜਾਂ ਫਿਰ ਗੰਗਾ ਜਲ ਹੋਵੇ ਤੇ ਜਾਂ ਫਿਰ ਇਸ ਤੋਂ ਇਲਾਵਾ ਜਿਹੜਾ ਸਰੋਵਰ ਦਾ ਜਲ ਹੁੰਦਾ ਹੈ, ਜੇਕਰ ਉਹ ਜਲ ਵੀ ਤੁਹਾਡੇ ਕੋਲ ਹੈਗਾ ਏ ਤਾਂ ਉਸ ਦੁੱਧ ਦੇ ਗਲਾਸ ਦੇ ਵਿੱਚ ਤੁਸੀਂ ਥੋੜੀਆਂ ਜਿਹੀਆਂ ਬੂੰਦਾਂ ਉਸ ਜਲ ਦੀਆਂ ਪਾ ਦੇਣੀਆਂ ਨੇ। ਤੇ ਇਸ ਦੇ ਨਾਲ ਕੀ ਹੋਵੇਗਾ, ਜਿਵੇਂ ਕਿ ਪਾਣੀ, ਦੁੱਧ ਤੇ ਜਲ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਇਹ ਤਿੰਨ ਕਾਰਕ ਨੇ ਜਿਹੜੇ ਇਹ ਚੰਦਰ ਦੇ ਕਾਰਕ ਹੁੰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਚੰਦਰ ਦੇ ਰਾਜਾ ਅਸੀਂ ਖੁਦ ਬਣਾਂਗੇ ਇਸ ਉਪਾਅ ਨੂੰ ਕਰਨ ਦੇ ਨਾਲ। ਤੇ ਇਸ ਤਰੀਕੇ ਦੇ ਨਾਲ ਇਸ ਨੂੰ ਤੁਸੀਂ ਅੱਧਾ ਘੰਟਾ ਭਿਉਂ ਕੇ ਰੱਖ ਸਕਦੇ ਹੋ ਤੇ ਭਿਉਣ ਤੋਂ ਬਾਅਦ ਦੇ ਵਿੱਚ ਜਦੋਂ ਇਹ ਸੌਂਫ ਪੂਰੇ ਤਰੀਕੇ ਦੇ ਨਾਲ ਫੁੱਲ ਜਾਣਗੇ, ਜਿਹੜੇ ਸੌਂਫ ਨੇ ਉਹ ਪੂਰੇ ਤਰੀਕੇ ਦੇ ਨਾਲ ਦੁੱਧ ਤੇ ਇਹ ਪਾਣੀ ਤੇ ਜਲ ਨੂੰ ਸੋਖ ਲੈਣਗੇ ਤੇ ਇਹਨਾਂ ਸੌਂਫ ਨੂੰ ਤੁਸੀਂ ਕੱਢ ਕੇ ਕਿਸੇ ਕੱਪੜੇ ਦੇ ਉੱਪਰ ਰੱਖ ਲਓਗੇ ਤੇ ਜਾਂ ਫਿਰ ਕੱਪੜੇ ਦੇ ਉੱਪਰ ਨਹੀਂ ਰੱਖਣਾ ਚਾਹੁੰਦੇ ਤੇ ਕਿਸੇ ਕਾਗਜ਼ ਦੇ ਉੱਪਰ ਰੱਖ ਕੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਹਨਾਂ ਸੌਂਫਾਂ ਨੂੰ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਹਮੇਸ਼ਾ ਦੇ ਲਈ ਆਪਣੀ ਜੇਬ ਦੇ ਵਿੱਚ ਰੱਖਣਾ ਹੋਵੇਗਾ। ਹਾਂਜੀ, ਜੇਕਰ ਤੁਸੀਂ ਇਹ ਉਪਾਅ ਨੂੰ ਕਰੋਗੇ ਤਾਂ ਤੁਸੀਂ ਖੁਦ ਮਾਲਕ ਬਣ ਜਾਓਗੇ। ਜਿਸ ਵੀ ਰਸਤੇ ਜਿੱਧਰ ਨੂੰ ਵੀ ਤੁਸੀਂ ਜਾਓਗੇ, ਲੋਕ ਤੁਹਾਨੂੰ ਸਲਾਮ ਕਰਨਗੇ। ਤੇ ਜੇਕਰ ਤੁਸੀਂ ਕਿਸੇ ਵੀ ਇੰਟਰਵਿਊ ਦੇ ਲਈ ਜਾ ਰਹੇ ਹੋ ਤਾਂ ਉਸ ਇੰਟਰਵਿਊ ਨੂੰ ਤੁਸੀਂ ਪਾਸ ਕਰਕੇ ਹੀ ਆਓਗੇ।
ਕਿਸੇ ਵੀ ਕੰਮ ਦੇ ਲਈ ਤੁਸੀਂ ਜਾਓਗੇ, ਕਹਿਣ ਦਾ ਭਾਵ ਕਿ ਉਸ ਦੇ ਵਿੱਚੋਂ ਪਾਸ ਹੋਵੋਗੇ, ਸਫਲਤਾ ਤੁਹਾਨੂੰ ਮਿਲੇਗੀ। ਜੇਕਰ ਤੁਸੀਂ ਕਿਸੇ ਇੰਟਰਵਿਊ ਦੇ ਲਈ ਜਾਓਗੇ ਤੇ ਉਸ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ। ਜੇਕਰ ਤੁਸੀਂ ਕਾਰੋਬਾਰ ਦੇ ਕਿਸੇ ਕੰਮ ਦੇ ਲਈ ਜਾ ਰਹੇ ਹੋ, ਬਿਜ਼ਨਸ ਦੇ ਲਈ ਜਾ ਰਹੇ ਹੋ, ਤਾਂ ਉਸ ਨੂੰ ਵੀ ਤੁਸੀਂ ਫਾਈਨਲ ਹੀ ਕਰਕੇ ਆਓਗੇ। ਕਹਿਣ ਦਾ ਭਾਵ ਕਿ ਤੁਸੀਂ ਉਸ ਨੂੰ ਕਲੋਜ਼ ਕਰਕੇ ਆਓਗੇ। ਕੋਈ ਵੀ ਮੀਟਿੰਗ ਹੋਵੇ, ਕੋਈ ਵੀ ਇੰਟਰਵਿਊ ਹੋਵੇ, ਕਹਿਣ ਦਾ ਭਾਵ ਕਿ ਤੁਸੀਂ ਕੋਈ ਵੀ ਪੇਪਰ ਦੇਣ ਜਾਓਗੇ ਤੇ ਤੁਹਾਨੂੰ ਉਸ ਦੇ ਵਿੱਚ ਸਫਲਤਾ ਮਿਲੇਗੀ ਹੀ ਮਿਲੇਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਕੰਮ ਤੇ ਛੋਟੇ ਜਿਹੇ ਉਪਾਅ ਨੂੰ ਅਸੀਂ ਕਦੋਂ ਕਰਨਾ ਹੈ। ਇਸ ਨੂੰ ਅਸੀਂ ਕਰਨਾ ਹੈ ਸ਼ੁੱਕਰਵਾਰ ਵਾਲੇ ਦਿਨ। ਤੇ ਇਸੇ ਤਰੀਕੇ ਦੇ ਨਾਲ ਜਦੋਂ ਸਾਨੂੰ ਸਫਲਤਾ ਮਿਲਦੀ ਹੈ ਤੇ ਉਸ ਕੰਮ ਨੂੰ ਅਸੀਂ ਲਗਜ਼ਰੀ ਚੀਜ਼ ਦੇ ਵਿੱਚ ਬਦਲ ਦੇਣਾ ਹੈ। ਕਹਿਣ ਦਾ ਭਾਵ ਕਿ ਸਫਲਤਾ ਦੇ ਵਿੱਚ ਬਦਲਣਾ ਹੈ ਤੇ ਜਿਹੜਾ ਆਪਾਂ ਕੰਮ ਕਰਨਾ ਹੈ ਉਹ ਕਰਨਾ ਹੋਵੇਗਾ ਸ਼ੁੱਕਰਵਾਰ ਦੇ ਦਿਨ ਨੂੰ। ਤੇ ਜਿਹੜਾ ਟਾਈਮ ਹੈ, ਟਾਈਮ ਦੀ ਕੋਈ ਬੰਦਿਸ਼ ਨਹੀਂ, ਤੁਸੀਂ ਕਿਸੇ ਵੀ ਟਾਈਮ ਇਸ ਨੂੰ ਕਰ ਸਕਦੇ ਹੋ। ਤੁਸੀਂ ਸ਼ੁੱਕਰਵਾਰ ਦੇ ਦਿਨ ਇੱਕ ਚਮਚ ਸੌਂਫ ਲੈ ਕੇ, ਦੁੱਧ ਲੈ ਕੇ ਉਸ ਦੇ ਵਿੱਚ ਪਾਣੀ ਤੇ ਜਲ ਨੂੰ ਮਿਕਸ ਕਰਕੇ ਅੱਧਾ ਘੰਟਾ ਰੱਖਣ ਤੋਂ ਬਾਅਦ ਦੇ ਵਿੱਚ ਸੌਂਫ ਕੱਢ ਕੇ ਤੁਸੀਂ ਸੁਕਾ ਲੈਣੇ ਨੇ। ਉਸ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਰੱਖਣਾ ਹੋਵੇਗਾ। ਲਾਲ ਕੱਪੜੇ ਦੇ ਵਿੱਚ ਰੱਖ ਕੇ ਬੰਨ੍ਹ ਕੇ ਇਸ ਨੂੰ ਤੁਸੀਂ ਹਮੇਸ਼ਾ ਆਪਣੇ ਕੋਲ ਰੱਖਣਾ ਹੋਵੇਗਾ। ਤੇ ਜਦੋਂ ਵੀ ਤੁਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਹੋ ਤੇ ਬਾਹਰ ਜਾਣ ਦੇ ਸਮੇਂ ਇਹ ਪੋਟਲੀ ਹਮੇਸ਼ਾ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸਟਰੋਂਗ ਉਪਾਅ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਵਿਸ਼ਵਾਸ ਪੱਕਾ ਕਰਨਾ, ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਿਓ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇੰਨੀ ਜਲਦੀ ਹਰ ਇੱਕ ਚੀਜ਼ ਦੇ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ ਕਿ ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਵੀ ਨਹੀਂ ਹੋਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਉਪਾਅ। ਜੇਕਰ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ ਰਿਹਾ, ਕਿਸੇ ਵੀ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਨਹੀਂ ਮਿਲਦੀ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਸੀਂ ਬੇਫਿਕਰੇ ਹੋ ਕੇ ਇਹ ਛੋਟਾ ਜਿਹਾ ਉਪਾਅ ਕਰ ਸਕਦੇ ਹੋ ਤੇ ਆਪਣੀ ਪ੍ਰੋਬਲਮ ਤੇ ਮੁਸ਼ਕਲ ਦਾ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਹੱਲ ਕੱਢ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟੀ ਜਿਹੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।